ਹਾਂਜੀ ਦੋਸਤੋ, ਇਸ ਵਕਤ ਮੈਂ ਬਠਿੰਡਾ ਦੇ ਮਹਿਲਾ ਅ, ਥਾਣਾ ਹੈ, ਉਹਦੇ ਅੱਗੇ ਖੜਾ ਹਾਂ। ਤੁਹਾਨੂੰ ਇੱਕ ਬੜੀ ਇੰਟਰਸਟਿੰਗ ਚੀਜ਼ ਦਿਖਾਉਣਾ ਹੈ, ਕਿਉਂਕਿ ਇਹ ਤੁਸੀਂ ਦੇਖੋ, ਪੁਲਿਸ ਸਟੇਸ਼ਨ ਆਊਟਰੀਚ ਸੈਂਟਰ ਮਹਿਲਾ ਥਾਣਾ। ਚਲੋ ਮੈਂ ਇਹਦੇ ਥੋੜਾ ਜਿਹਾ ਤੁਹਾਨੂੰ ਬਾਹਰੋਂ ਦਿਖਾ ਦਿੰਦਾ ਵੀ ਕਿਸ ਢੰਗ ਦੇ ਨਾਲ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਵਿਆਹੀਆਂ ਗਈਆਂ ਨੇ ਤੇ ਉਹਨਾਂ ਦਾ ਇੱਥੇ ਸਮਾਨ ਪਿਆ। ਉਹ ਗੱਡੀ ਖੜੀ ਹੈ, ਮਿੱਟੀ ਭਾਂਡੇ, ਆਹ ਦੇਖੋ ਕਿਵੇਂ ਸਮਾਨ ਡੱਟਿਆ ਪਿਆ ਜੀ, ਬੁਰਾ ਹਾਲ ਹੈ। ਇਹ ਸਾਡੇ ਪਰਿਵਾਰਾਂ ਦਾ ਜਿਹੜਾ ਤੋੜ ਹੁੰਦੀ ਹੈ, ਪਰਿਵਾਰਾਂ ਦੇ ਵਿੱਚ ਵਿਗਾੜ ਪੈਂਦਾ, ਇਹ ਉਹਦਾ ਨਤੀਜਾ ਹੈ। ਆਹ ਸਮਾਨ ਦੇਖੋ ਹੁਣ ਤੁਸੀਂ, ਇਹ ਸਮਾਨ ਇਹ ਥਾਣੇ ਵਾਲੇ ਕਿਸੇ ਚੋਰੀ ਮਾਮਲੇ 'ਚ ਨਹੀਂ ਲੈ ਕੇ ਆਏ, ਇਹ ਪਰਿਵਾਰ ਟੁੱਟਿਆਂ ਦੇ ਨਤੀਜੇ ਨੇ। ਸੋਫੇ, ਕੁਰਸੀਆਂ, ਮਸ਼ੀਨਾਂ, ਪਤਾ ਨਹੀਂ ਕੀ ਕੁਛ ਇੱਥੇ ਪਿਆ, ਗੱਡੀਆਂ। ਸੋ ਇਹਦਾ ਇੱਕ ਕਾਰਨ ਹੈ, ਉਹ ਕਾਰਨ ਕੀ ਹੈ, ਤੁਸੀਂ ਜੁੜੇ ਰਹੋ ਨਾਲ, ਕਿਉਂਕਿ ਇਸੇ ਕਾਰਨ ਦਾ ਇੱਕ ਬਹੁਤ ਵਧੀਆ ਬੋਰਡ ਲਿਖਿਆ ਹੋਇਆ ਹੈ ਇਸੇ ਥਾਣੇ ਤੋਂ ਚੰਦ ਕਦਮ ਪਾਸੇ ਤੇ। ਹੁਣ ਉਹ ਸਾਰਾ ਕੁਝ ਬਿਆਨ ਵੀ ਕਰਦਾ ਹੈ ਤੇ ਉਹ ਕਿੰਨਾ ਕੁ ਸੱਚਾ ਤੇ ਕਿੰਨਾ ਕੁ ਝੂਠਾ ਹੈ, ਇਹ ਤਾਂ ਤੁਸੀਂ ਦੱਸਣਾ ਹੈ। ਪਰ ਟੁੱਟਦੇ ਪਰਿਵਾਰ, ਲਾਲਚ ਤੇ ਜਾਂ ਫਿਰ ਕੁਝ ਹੋਰ ਘਟਨਾਵਾਂ, ਕਿਉਂਕਿ ਇੱਥੇ ਜਿਹੜਾ ਕੁਝ ਹੁੰਦਾ ਹੈ ਇਹਦੇ ਵਿੱਚ ਪੁਲਿਸ ਦਾ ਕਸੂਰ ਨਹੀਂ ਕਹਿ ਸਕਦੇ। ਪੁਲਿਸ ਕੋਲੇ ਤਾਂ ਦਰਖਾਸਤ ਦਿਓਗੇ ਤਾਂ ਉਹਨਾਂ ਨੇ ਸਮਾਨ ਚੱਕ ਕੇ ਲਿਆਉਣਾ ਹੈ, ਰਿਕਵਰੀਆਂ ਪਾਉਣੀਆਂ ਨੇ, ਸਾਰਾ ਕੁਝ ਕਰਨਾ ਹੈ। ਹੁਣ ਇਹ ਪੈ ਸਮਾਨ ਜਿਹੜਾ ਹੈ ਇਹ ਚੱਕ ਕੇ ਲਿਆਏ ਆ। ਹੁਣ ਆਪਾਂ ਇੱਥੋਂ ਕੁਝ ਕਦਮ ਅੱਗੇ ਚੱਲਦੇ ਹਾਂ। ਦੇਖੋ ਥੋੜੇ ਜਿਹੇ, ਬਾਹਲਾ ਕਦਮ ਨਹੀਂ ਅੱਗੇ, ਇੱਥੇ ਇੱਕ ਬੋਰਡ ਲੱਗਿਆ, ਮਿੰਨੀ ਸੈਕਟਰੀਏਟ ਹੈ ਸੱਜ- ਖੱਬੇ ਪਾਸੇ ਡੀਸੀ ਦਾ ਦਫ਼ਤਰ ਹੈ, ਐਸਐਸਪੀ ਦਾ ਦਫ਼ਤਰ ਹੈ, ਹੋਰ ਬੜੇ ਦਫ਼ਤਰ ਨੇ। ਆ ਸੱਜੇ ਹੱਥ ਉਹ ਲੋਕ ਨੇ ਜਿਹੜੇ ਇਹਨਾਂ ਪਰਿਵਾਰਾਂ ਦੀਆਂ ਦਰਖਾਸਤਾਂ ਲਿਖਦੇ ਨੇ ਥਾਣਿਆਂ 'ਚ ਜਾਣ ਨੂੰ। ਹੁਣ ਇਹ ਜਦੋਂ ਦਰਖਾਸਤਾਂ ਲਿਖਦੇ ਆ ਨਾ, ਇਹਨਾਂ ਨੂੰ ਵੀ ਬਹੁਤ ਕੁਝ ਪਤਾ ਹੁੰਦਾ ਵੀ ਇਹ ਦਰਖਾਸਤ ਝੂਠੀ ਹੈ, ਸੱਚੀ ਹੈ, ਪਰ ਇਹਨਾਂ ਦੀ ਇੱਕ ਮਜਬੂਰੀ ਹੁੰਦੀ ਹੈ। ਹੁਣ ਇਸ ਮਜਬੂਰੀ ਦਾ ਜਿਹੜਾ ਸਬੂਤ ਹੈ ਵੀ ਇਹ ਦੇਖੋ, ਇਹ ਮਜਬੂਰ ਹੁੰਦੇ ਨੇ, ਇਹ ਲਿਖਦੇ ਨੇ, ਲਿਖਾਉਣ ਵਾਲੇ ਨੇ ਲਿਖਣਾ ਹੈ, ਇੱਕ ਨਹੀਂ ਲਿਖੂਗਾ ਦੂਜਾ ਲਿਖ ਦੂਗਾ। ਹੁਣ ਤੁਹਾਨੂੰ ਇੱਕ ਬੋਰਡ ਦਿਖਾਉਣਾ ਜੀ, ਆਹ ਲਓ, ਆਹ ਆ ਗਿਆ ਉਹ ਬੋਰਡ। ਸਭ ਤੋਂ ਪਹਿਲਾਂ ਕੀ ਲਿਖਿਆ ਜੀ ਹੇਠਾਂ, ਪ੍ਰਾਈਵੇਟ ਟਾਈਪਿਸਟ ਐਸੋਸੀਏਸ਼ਨ, ਜਿਨ੍ਹਾਂ ਕੰਨੀਓਂ ਇਹ ਬੋਰਡ ਲਾਇਆ ਗਿਆ। ਹੁਣ ਬੋਰਡ ਨੂੰ ਧਿਆਨ ਨਾਲ ਪੜ੍ਹੋ, ਕੀ ਲਿਖਿਆ, ਬੇਟੀਆਂ ਦਾ ਘਰ ਤੋੜਨ ਵਿੱਚ ਮਾਂ ਦਾ ਅਹਿਮ ਰੋਲ, ਨਾਲ ਕਾਰਨ ਵੀ ਦੱਸੇ ਨੇ। ਕਹਿੰਦੇ ਮੋਬਾਈਲ ਤੇ ਰੋਜ਼ ਕਈ ਘੰਟੇ ਗੱਲਾਂ ਕਰਨਾ, ਸਹੁਰਿਆਂ ਦੀ ਹਰ ਗੱਲ ਦੀ ਜਾਣਕਾਰੀ ਲੈਣਾ, ਉਹਨਾਂ ਦੇ ਬੇ- ਪਰਿਵਾਰ ਵਿੱਚ ਦਖਲਅੰਦਾਜ਼ੀ ਕਰਨਾ, ਬੇਟੀ ਨੂੰ ਗਲਤ ਸੁਨਾਹ ਦੇਣਾ ਤੇ ਥੱਲੇ ਕਿਹਾ ਜੀ, ਬੀਬਾ ਜੀ ਰਹਿਮ ਕਰੋ, ਕਿਰਪਾ ਕਰੋ, ਬੇਟੀ ਦਾ ਘਰ ਵਸਾਉਣਾ ਹੈ, ਉਜਾੜਨਾ ਨਹੀਂ। ਪੀ ਕੇ ਆਰੀਆ ਜੀ ਵੱਲੋਂ ਇਹ ਲਿਖਿਆ ਗਿਆ। ਹੁਣ ਦੇਖੋ ਕਿੰਨੀ ਸੱਚੀ ਗੱਲ ਬਿਆਨ ਕੀਤੀ ਹੈ, ਕਿਉਂਕਿ ਇਹ ਟਾਈਪਿਸਟ ਨੇ ਜਿਹੜੇ ਇਹ ਇਹ ਦਰਖਾਸਤਾਂ ਲਿਖਦੇ ਨੇ। ਜਦੋਂ ਇਹਨਾਂ ਦੀਆਂ ਉਂਗਲਾਂ ਬਟਨਾਂ ਤੇ ਵੱਜਦੀਆਂ ਤਾਂ ਇਹਨਾਂ ਦੇ ਦਿਲ ਦੇ ਵਿੱਚ ਇਹਨਾਂ ਨੂੰ ਪਤਾ ਹੁੰਦਾ, ਦਿਮਾਗ ਦੇ ਵਿੱਚ ਵੀ ਕੀ ਕਹਾਣੀ ਹੈ ਸਾਰੀ। ਲੜਾਈ ਗੱਲ ਕੋਈ ਹੋਰ ਹੁੰਦੀ ਹੈ, ਦਾਜ ਦਹੇਜ ਦਾ ਮਾਮਲਾ ਬਣਦਾ। ਸੋ ਇਹ ਜਦੋਂ ਦਾਜ ਦਹੇਜ ਦਾ ਮਾਮਲਾ ਬਣਦਾ ਤਾਂ ਇਹਨਾਂ ਨੂੰ ਵੀ ਪਤਾ ਹੁੰਦਾ। ਚਲੋ ਇਹਨਾਂ ਨੇ ਤਾਂ ਵੀਹ ਪੰਜਾਹ ਜਿਹੜਾ ਵੀ ਟਾਈਪ ਦਾ ਲਿਆ, ਪਰ ਤੁਹਾਨੂੰ ਜਿਵੇਂ ਮੈਂ ਦਿਖਾਇਆ ਕਿ ਇੱਥੋਂ ਜਿੱਥੇ ਮੈਂ ਖੜਾ, ਦੇਖੋ ਨਾ, ਇੱਥੇ ਮੈਂ ਕੈਮਰਾ ਹੀ ਘੁਮਾਇਆ, ਉਹ ਲਾਲ ਇਨੋਵਾ ਦੇ ਅਗਲੇ ਪਾਸੇ ਥਾਣਾ, ਕਿੰਨੇ ਕਦਮ, ਅੱਧਾ ਕਿੱਲਾ ਵਾਟ। ਹੁਣ ਅੱਧੇ ਕਿੱਲੇ ਵਾਟ ਦੇ ਵਿੱਚ ਜਾ ਕੇ ਇਹ ਜਿਹੜੀ ਦਰਖਾਸਤ ਹੈ ਆਪਦੇ ਰੰਗ ਦਿਖਾਉਂਦੀ ਹੈ ਤੇ ਫਿਰ ਘਰਾਂ ਚੋਂ ਸਮਾਨ ਚੱਕ ਕੇ ਉਹ ਖੁੱਲੇ ਸਮਾਨ ਦੇ ਥੱਲੇ ਪਿਆ ਰਹਿੰਦਾ। ਸੋ ਇਹ ਗੱਲ ਤੁਹਾਨੂੰ ਕਿਵੇਂ ਲੱਗੀ, ਵਿਚਾਰ ਦਿਓ, ਆਪਣੇ ਕਮੈਂਟ ਕਰਿਓ, ਕਿਉਂਕਿ ਲਗਾਤਾਰ ਕਾਟੋ ਕਲੇਸ਼ ਜਿਹੜਾ ਘਰਾਂ ਦਾ ਉਹ ਵੱਧ ਰਿਹਾ ਹੈ, ਤਲਾਕ ਦੇ ਮਾਮਲੇ ਵੱਧ ਰਹੇ ਨੇ। ਸੋ ਇਹ ਬੋਰਡ ਮੇਰੇ ਨਿਗਾਹ ਪਿਆ ਤੇ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।